ਆਪਣਾ ਮਜ਼ਾਕ ਬਣਾ ਕੇ ਹਸਾਉਣ ਵਾਲੇ ਮਿਲੇ ਬਿਨਾ ਪੈਸੇ ਤੋਂ ਵੀ ਗੱਲ ਲਾਉਣ ਵਾਲੇ ਮਿਲੇ ਗੱਲ ਲਗਾ ਕੇ ਦਿਲ ਵਿੱਚ ਬਿਠਾਉਣ ਵਾਲੇ ਮਿਲੇ ਆਪਣੀ ਗਰੀਬੀ ਰਾਹੀਂ ਅਮੀਰੀ ਦਿਖਾਉਣ ਵਾਲੇ ਮਿਲੇ ਹਰ ਇੱਕ ਦੀ ਹਰ ਇੱਕ ਦੀ ਸਲਾਮਤੀ ਦੀ ਦੁਆ ਚਾਉਣ ਵਾਲੇ ਮਿਲੇ ਕੋਲ ਜਾ ਕੇ ਹੀ ਕੋਲ ਜਾ ਕੇ ਹੀ ਖੁਸ਼ ਹੋਣ ਦਾ ਮੌਕਾ ਮਿਲ ਜਾਂਦਾ ਹੈ ਜ਼ਿੰਦਗੀ ਵਿੱਚ ਜ਼ਿੰਦਗੀ ਵਿੱਚ ਮਿਲਿਆ ਕਿਸੇ ਤੋਂ ਵੀ ਧੋਖਾ ਭੁੱਲ ਜਾਂਦਾ ਹੈ ਇਹਨਾਂ ਨੂੰ ਦੇਖ ਕੇ ਇਹਨਾਂ ਨੂੰ ਦੇਖ ਕੇ ਪਰ ਵਕਤ ਔਖਾ ਵੀ ਯਾਦ ਆਂਦਾ ਹੈ ਇਹ ਤਾਂ ਇਹ ਤਾਂ ਕਾਲੇ ਲਿਵਾਸ ਵਿੱਚ ਦਿਲ ਦੇ ਚਿੱਟੇ ਨੇ ਇਹਨਾਂ ਨੂੰ ਦੇਖ ਕੇ ਉਹਨਾਂ ਤੋਂ ਵੱਜ ਜਾਵਾਂਗੇ ਜੋ ਚਿੱਟੇ ਲਿਵਾਸਾ ਵਿੱਚ ਕਾਲਾ ਪਹਿਨੌਣ ਵਾਲੇ ਮਿਲੇ ਆਪਣਾ ਮਜ਼ਾਕ ਬਣਾ ਕੇ ਹਸਾਉਣ ਵਾਲੇ ਮਿਲੇ ਗੱਲਾਂ ਕੇ ਦਿਲ ਵਿੱਚ ਬਿਠਾਉਣ ਵਾਲੇ ਮਿਲੇ ਗੱਲਾਂ ਕੇ ਦਿਲ ਵਿੱਚ ਬਿਠਾਉਣ ਵਾਲੇ